ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਦੋ ਮੁੱਦਿਆਂ ਤੇ ਗੱਲ ਕਰਾਂਗੇ। ਰਖਲਾ ਸਤੌਜ ਵਾਲੇ ਮਹਾਰਾਜ ਦੀ, ਰਖਲਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਕਈ ਗੁੱਸਾ ਮੰਨ ਜਾਂਦੇ ਆ ਭਗਤ, ਤਾਂ ਕਰਕੇ ਆਪਾਂ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰਾਂਗੇ। ਪਹਿਲਾ ਮੁੱਦਾ ਹੈਗਾ ਜੀ ਚਿੱਟੇ ਦਾ, ਜਿਹੜਾ ਕਹਿੰਦਾ ਸੀ ਵੀ ਅਸੀਂ ਦਸ ਹਜ਼ਾਰ ਪੁਲਿਸ ਮੁਲਾਜ਼ਮ ਦੀ ਬਦਲੀ ਕਰਵਾਤੀ ਤੇ ਰੱਖ ਲੈ ਨਾ ਤਾਂ ਲੁੱਟਾਂ ਖੋਹਾਂ ਹੋਣਗੀਆਂ, ਕੁਛ ਨਹੀਂ ਹੁੰਦਾ, ਰੱਖ ਲੈ law and and order maintain ਰੱਖੂੰਗਾ ਮੈਂ। ਇਹਨੇ ਸਪੀਚ ਦੇ ਵਿੱਚ ਆਖਿਆ ਸੀ, ਆ ਲੋਕ ਸਭਾ ਜਦੋਂ ਚੋਣਾਂ ਹੋਈਆਂ ਸੀ ਉਦੋਂ ਕਿਹਾ ਸੀ ਤੇ ਮੈਂ ਬਦਲੀ ਕਰਵਾਤੀ। ਜਦੋਂ ਤਿੰਨ ਸੀਟਾਂ ਆਈਆਂ ਨਾ, ਉਦੋਂ ਬਾਅਦ ਸਪੀਚ ਆਈ ਸੀ ਇਹਦੀ, ਠੀਕ ਹੈ ਨਾ। ਤੇ ਹੁਣ ਦੱਸੋ ਜੀ, ਤੁਹਾਨੂੰ ਇੱਕ ਪਿੰਡ ਦਿਖਾ ਦਿੰਦੇ ਆ, ਵੀਡੀਓ ਦਿਖਾਊਂਗਾ, ਦੋ ਵੀਡੀਓ ਆ ਮੇਰੇ ਕੋਲੇ। ਇੱਕ ਤਾਂ ਜਿਹੜਾ ਤੁਸੀਂ ਕਹਿੰਦੇ ਸੀ ਅਸੀਂ ਮਤਲਬ ਟੋਲ ਟੈਕਸ ਚੁਕਾਤਾ, ਤੇ ਇੱਕ ਕਹਿੰਦੇ ਚਿੱਟਾ ਬੰਦ ਕਰਤਾ, ਅਸੀਂ ਜਮਾ ਬੰਦ ਕਰਤਾ। ਇੱਕ ਪਿੰਡ ਦੀ ਖਬਰ ਆ ਜਿਹਦੇ ਵਿੱਚ ਇੱਕ ਲੱਖ ਰੁਪਈਏ ਦਾ ਚਿੱਟਾ ਵਿਕਦਾ। ਵੀਡੀਓ ਦੇਖੋ।
ਖਾਨਪੁਰ ਪਿੰਡ ਤੋਂ ਸੀ,
ਜਿਹੜਾ ਬੰਗੇ ਦੇ ਨੇੜੇ ਪਿੰਡ ਆ।
ਬਿਲਕੁਲ ਜੀ ਬਿਲਕੁਲ।
ਜੀ।
ਉਹ ਕਹਿ ਰਹੇ ਕਿ ਸਾਡੇ ਨਾਲ ਪਿੰਡ ਆ ਭਾਈ ਲੱਖਪੁਰਾ, ਜਿੱਥੇ ਕਹਿੰਦੇ ਚਿੱਟਾ ਤਾਂ ਐ ਮਿਲਦਾ ਜਿਵੇਂ ਦੁਕਾਨ ਤੋਂ ਟੌਫੀਆਂ ਮਿਲਦਾ।
ਹੂੰ। ਉਹਦਾ ਕਹਿੰਦੇ ਲੱਖ ਪਤਾ ਨਹੀਂ ਕਿੰਨੇ ਦਾ ਚਿੱਟਾ, ਉਹਨਾਂ ਨੇ ਪਾਰਟੀਕੂਲਰ ਜ਼ਿਕਰ ਵੀ ਕਰਿਆ, ਇੰਨੇ ਦਾ ਵਿਕ ਜਾਂਦਾ ਕਹਿੰਦੇ।
ਹਾਂ, ਉਹ ਕਹਿ ਰਹੇ ਕਿ ਆਸੇ-ਪਾਸੇ ਕੋਈ ਪੱਚੀ ਪੰਜਾਹ ਪਿੰਡਾਂ ਦੇ ਬੰਦੇ ਸਾਡੇ ਇੱਧਰ ਇਸ ਪਿੰਡ ਦੇ ਵਿੱਚ ਆਉਂਦੇ ਨੇ।
ਹੂੰ। ਹੂੰ ਉਹਨਾਂ ਨੇ ਇੱਕ ਜ਼ਿਕਰ ਕਰਿਆ ਵੀ ਪਿਛਲੇ ਸਾਲ ਦੀ ਗੱਲ ਹੈ, ਜਦੋਂ ਵੀ ਇਹੀ ਪਾਰਟੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਸੀਗੀ, ਇਹ ਸਰਕਾਰ ਦੀ ਗੱਲ ਆ, ਵੀ ਅਸੀਂ ਇੱਕ ਬੰਦਾ ਫੜ ਲਿਆ ਤਾਰਾਂ ਤੂਰਾਂ ਚੋਰੀ ਕਰਦਾ ਹੋਰ।
ਹਾਂ। ਹੂੰ।
ਪਹਿਲਾਂ ਤਾਂ ਕਹਿੰਦੇ ਵੀ ਮਸਾਂ ਲੈ ਕੇ ਗਏ,
ਉਹ ਬੰਦਾ ਖਾਨਪੁਰ ਦਾ ਹੁੰਦਾ, ਉਹ ਵੀ ਨਾਲ ਹੀ ਪਿੰਡ ਆ।
ਹਾਂ, ਮੁੜ ਕੇ ਥਾਣੇ ਵਾਲੇ ਉਹ ਬੰਦੇ ਨੂੰ ਲਿਆ ਕੇ ਉਹਦੇ ਘਰੋਂ ਸਮਾਨ ਵੀ ਬਰਾਮਦ ਕਰਦੇ ਨੇ।
ਹੂੰ।
ਕਹਿੰਦੇ ਮੀਂਹ ਪੈ ਰਿਹਾ ਹੁੰਦਾ ਗਾ ਉੱਦਣ, ਉਹਨਾਂ ਨੇ ਐਂ ਵੀ ਜ਼ਿਕਰ ਕੀਤਾ ਨਾਲ।
ਹੂੰ। ਕਿ ਤਿੰਨ ਚਾਰ ਪਿੰਡਾਂ ਦੇ ਬੰਦੇ ਔਖੇ ਹੋ ਰਹੇ ਹੁੰਦੇ ਆ ਕਿ ਚੋਰ ਫੜ ਲਿਆ, ਇਹਨੂੰ ਫੜਾਓ ਭਾਈ ਹੁਣ ਪੂਰਾ।
ਹਾਂ ਹਾਂ, ਤੇ ਕਹਿੰਦੇ ਪਰ ਵੀ ਅਸੀਂ ਚਾਰ ਪੰਜ ਘੰਟੇ ਕਹਿੰਦੇ ਉੱਥੇ ਥਾਣੇ ਬੈਠੇ ਰਹੇ ਨੇ, ਕਹਿੰਦੇ ਉਹ ਬੰਦਾ ਪਹਿਲਾਂ ਹੀ ਘਰੇ ਬੈਠਾ ਹੁੰਦਾ, ਸਾਡੇ ਆਉਣ ਤੋਂ ਵੀ ਕਹਿੰਦੇ ਪਹਿਲਾਂ ਉਹਨੂੰ ਛੱਡ ਦਿੰਦੇ ਆ।
ਹਾਂਜੀ ਦੱਸੋ, ਤੁਸੀਂ ਕਹਿੰਦੇ ਸੀ ਅਸੀਂ ਚਿੱਟਾ ਤੇ ਕੋਈ ਚੋਰੀ ਨਹੀਂ ਹੋਣ ਦੇਣੀ, ਤੇ ਇਸ ਪਿੰਡ ਜਿਹੜਾ ਹੈਗਾ ਲਖਪੁਰ ਪਿੰਡ, ਤੇ ਇਹਦੇ ਵਿੱਚ ਚੋਰੀ ਹੋਈ ਰਖਲਾ ਤਾਰਾਂ ਦੀ, ਤੇ ਚੋਰ ਪਹਿਲਾਂ ਆ ਗਿਆ, ਜਿਹੜੇ ਫੜਾਉਣ ਗਏ ਸੀ ਉਹ ਬਾਅਦ ਚ ਆਏ। ਰੱਖ ਲਓ ਪੁਲਿਸ ਥਾਣੇ ਨੇ, ਰੱਖ ਲਾ ਥਾਣੇਦਾਰ ਨੇ ਪਹਿਲਾਂ ਛੱਡਤੇ ਉਹ ਬੰਦੇ, ਠੀਕ ਹੈ ਨਾ। ਤੇ ਲਾਲਾ ਜੀ ਕਹਿੰਦੇ ਹੁੰਦੇ ਸੀ ਚਿੱਟਾ ਅਸੀਂ ਚੌਵੀ ਘੰਟਿਆਂ 'ਚ ਬੰਦ ਕਰ ਦਿਆਂਗੇ। ਤੁਹਾਡੇ ਸੁਪਰੀਮੋ ਉਹ ਲਾਲਾ ਜੀ ਹੈ, ਪੈਸੇ ਕੱਟ ਰੱਖ ਲੈ ਇੱਕ ਰਾਮਦੇਵ ਔਰ ਲਾਲਾ ਜੀ ਹੈ ਤੇ ਇੱਕ ਕੇਜਰੀਵਾਲ ਲਾਲਾ ਜੀ ਹੈ ਜਿਹੜਾ ਪੰਜਾਬ ਨੂੰ ਲੁੱਟਣ ਤੇ ਲੱਗਿਆ ਹੋਇਆ ਹੈ। ਦੱਸੋ ਚੌਵੀ ਘੰਟਿਆਂ 'ਚ ਤਾਂ ਨਹੀਂ ਬੰਦ ਹੋਇਆ, ਸੋ ਤਾਂ ਢਾਈ ਸਾਲਾਂ 'ਚ ਨਹੀਂ ਬੰਦ ਹੋਇਆ। ਇੱਕ ਪਿੰਡ ਦੀ ਆਮ ਚਿੱਟਾ ਵੇਚ ਕੇ ਇੱਕ ਲੱਖ ਰੁਪਏ ਦੀ ਆਮਦਨ ਕੱਢ ਰਹੇ ਆ, ਇੱਕ ਲੱਖ ਰੁਪਏ ਦਾ ਚਿੱਟਾ ਵੇਚ ਰਹੇ ਆ ਉਹ, ਤੇ ਤੁਸੀਂ ਕਿੱਥੇ ਸੁੱਤੇ ਪਏ ਹੋ? ਗੱਲਾਂ ਤੁਹਾਡੀਆਂ ਬਹੁਤ ਵੱਡੀਆਂ। ਤੁਸੀਂ ਕਹਿੰਦੇ ਹੋ ਸਾਡੇ ਵਿਰੋਧ 'ਚ ਵੀਡੀਓ ਬਣਾਉਂਦੇ ਆ ਕਈ ਲੋਕ, ਤੇ ਅਸੀਂ ਤੁਸੀਂ ਚਿੱਟਾ ਬੰਦ ਕਰਾ ਦਿਓ ਤੇ ਅਸੀਂ ਵੀਡੀਓ ਬਣਾਵਾਂਗੇ, ਤੁਹਾਡੇ ਹੱਕ 'ਚ ਬਣਾਇਆ ਕਰਾਂਗੇ, ਤੁਹਾਡੀ ਮਸ਼ਹੂਰੀ ਕਰਿਆ ਕਰਾਂਗੇ, ਬਿਨਾਂ ਪੈਸਿਆਂ ਤੋਂ ਤੁਹਾਡੀ ਐਡ ਕਰਿਆ ਕਰਾਂਗੇ, ਠੀਕ ਹੈ ਜੀ। ਤੇ ਹੁਣ ਮੈਂ ਜਿਹੜੇ ਵੀਡੀਓ ਵੇਖਦੇ ਆ ਭਰਾਵੋ, ਤੁਸੀਂ ਸ਼ੇਅਰ ਵੀ ਕਰਿਆ ਕਰੋ ਇਹ ਵੀਡੀਓ ਨੂੰ। ਬਣਾਉਣ ਤੇ ਬਹੁਤ ਟਾਈਮ ਲੱਗ ਜਾਂਦਾ ਭਰਾ ਬਣ ਕੇ, ਮਿਹਨਤ ਆ ਦੋਸਤੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਆਪਦੇ ਰੱਖ ਲਾ ਜਿਹੜੇ ਹੁੰਦੇ ਆ WhatsApp group, ਉਹਨਾਂ 'ਚ ਸ਼ੇਅਰ ਕਰ ਦਿਆ ਕਰੋ। ਹੁਣ ਗੱਲ ਕਰਦੇ ਆ ਜੀ, ਜਦੋਂ ਰੱਖ ਲਾ ਟੋਲ ਟੋਲ ਪਲਾਜ਼ਾ ਬੰਦ ਕਰਵਾਇਆ ਸੀ, ਬੰਦ ਕਰਵਾਇਆ ਸੀ ਨਾ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਬੰਦ ਕਰਵਾ ਕੇ ਤੇ ਕਿੰਨੀਆਂ ਹੈਡਲਾਈਨਾਂ ਚੱਲੀਆਂ ਸੀ ਜੱਗ ਬਾਣੀ 'ਚ, ਅਜੀਤ 'ਚ, ਕਿਹੜੇ ਅਖਬਾਰ 'ਚ ਨਹੀਂ ਰੱਖ ਲਾ ਉਹ ਉਹਦਾ ਜ਼ਿਕਰ ਆਇਆ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਟੋਲ ਟੈਕਸ ਬੰਦ ਕਰਵਾਤਾ, ਇੱਕ ਟੋਲ ਟੈਕਸ ਹੀ ਬੰਦ ਕਰਾਤਾ। ਉਹ ਰੱਖ ਲਾ ਪਿਛਲੀ ਸਰਕਾਰ ਜਿਹੜੀ ਹੈਗੀ ਸੀ ਕਾਂਗਰਸ ਦੀ, ਉਦੋਂ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ, ਜਿਹੜਾ ਉਹਨਾਂ ਦਾ ਕੰਟਰੈਕਟ ਹੋਇਆ ਸੀ ਉਹ ਪੂਰਾ ਹੋ ਚੁੱਕਿਆ ਸੀ। ਉਦੋਂ ਛੇ ਮਹੀਨੇ ਸਾਲ ਜ਼ਿਆਦਾ ਦੇ ਆਮਦਨੀ ਕਰ ਚੁੱਕੇ ਸੀ ਉਹ, ਤੇ ਉਹਨਾਂ ਨੇ ਤਾਂ ਉਹ ਸਾਲ ਪਹਿਲਾਂ ਚੱਕਣਾ ਚਾਹੀਦਾ ਸੀ। ਚੱਲ ਤੇ ਤੁਸੀਂ ਚੁਕਾ ਦਾ ਧੰਨਵਾਦ। ਤੇ ਜਿਹੜੇ ਹੁਣ ਗਿਆਰਾਂ ਸੈਂਟਰ ਸਰਕਾਰ ਲਿਆ ਰਹੀ ਹੈ ਟੋਲ ਟੈਕਸ ਗਿਆਰਾਂ ਪੰਜਾਬ ਦੇ ਵਿੱਚ, ਤੁਸੀਂ ਇੱਕ ਵੀ ਬੰਦ ਕਰਾ ਦਿਓ। ਇੱਕ ਬੰਦ ਕਰਵਾ ਤਾਂ ਮੈਂ ਮੰਨ ਜੂੰਗਾ ਤੁਹਾਨੂੰ, ਸੋ ਤੋਂ ਇੱਕ ਵੀ ਨਹੀਂ ਬੰਦ ਹੁੰਦਾ, ਠੀਕ ਹੈ ਨਾ। ਤੇ ਲਾਲਾ ਜੀ ਤਾਂ ਇਕੱਲੇ ਰੱਖ ਲਾ ਪੰਜਾਬ 'ਚੋਂ ਪੈਸੇ ਲੈ ਜਾਂਦੇ ਆ, ਕਦੇ ਹਰਿਆਣੇ 'ਚ। ਹੁਣ ਤੁਸੀਂ ਹਰਿਆਣੇ 'ਚ ਰੱਖ ਲਾ ਪ੍ਰਚਾਰ ਕਰਨ ਲੱਗੇ ਪਏ ਹੋ, ਤੇ ਤੁਸੀਂ ਉਹ ਸਾਧ ਦੀਆਂ ਜਿਹੜੇ ਪਏ ਆ ਰੱਖ ਲਾ ਕੇਸ, ਉਹ ਰੱਖ ਲਾ ਉਹ ਤੇ ਸਟੇ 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 ਹੋਏ ਪਏ ਆ, ਸਟੇ ਲੱਗੀਆਂ ਪਈਆਂ, ਸਟੇ ਲੱਗੇ ਪਏ ਆ, ਤੇ ਤੁਸੀਂ ਉਹਦੇ ਨਾਲ ਕਾਰਵਾਈ ਨਹੀਂ ਕਰ ਰਹੇ ਸਾਧ ਤੇ, ਠੀਕ ਹੈ ਨਾ। ਤੁਹਾਨੂੰ ਸਿਰਫ ਉਹ ਸਾਧ ਦੀਆਂ ਵੋਟਾਂ ਚਾਹੀਦੀਆਂ, ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਸਾਧ ਨੇ ਡੁਬਾਇਆ। ਜੇ ਸਾਧ ਦੀ ਮਦਦ ਨਾ ਕਰਦੇ, ਇਹ ਮਾਫੀ ਨਾ ਦਿਵਾਉਂਦੇ, ਅੱਜ ਕਿ ਇਹ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ ਇਹ ਹਾਲ ਨਹੀਂ ਹੋਣਾ ਸੀ, ਉਹ ਹਾਲ ਤੁਹਾਡਾ ਹੋਊਗਾ। ਜਿਹੜੇ ਤੁਸੀਂ ਕਹਿੰਦੇ ਨਾ ਅਸੀਂ ਬੰਦ ਕਰਾਉਣ ਨੂੰ ਫਿਰਦੇ ਹਾਂ, ਰਹਿ ਬੰਦ ਕਰਾ ਦਿਆਂਗੇ, ਤੇ ਆਹ ਗਿਆਰਾਂ ਬੰਦ ਕਰਾ ਕੇ ਦੇਖੋ, ਵੀਡੀਓ ਦੇਖੋ।
ਇਹ ਕੀ ਹੈ? ਮੈਂ ਕਿਹਾ ਗਿਆਰਾਂ ਟੋਲ ਆ ਰਹੇ ਆ, ਰੋਕ ਕੇ ਦਿਖਾਓ ਹੁਣ, ਕਿਉਂਕਿ ਜਿਹੜੇ ਜਿਹੜੇ ਮਿਆਦ ਪੁੱਗੇ ਸੀਗੇ ਉਹ ਤੁਸੀਂ ਬੰਦ ਕਰਵਾਉਣ ਦੇ ਨਾਂ ਤੇ ਉਹ ਨਾਟਕ ਕੀਤਾ, ਉਹ ਨਾਟਕ ਕੀਤਾ, ਯਾਨੀ ਸਰਕਾਰੀ ਮਸ਼ੀਨਰੀ ਕੀ, ਸਰਕਾਰੀ ਪੈਸਾ ਕੀ, ਐਡਵਰਟਾਈਜ਼ਮੈਂਟ ਕੀ, ਸਾਰਾ ਕੁਝ ਡੋਲਿਆ।
ਜੀ।
ਹੁਣ ਹੁਣ ਤੁਸੀਂ ਰੋਕ ਕੇ ਦਿਖਾਓ, ਕਿਉਂਕਿ ਉਹ National Highway Authority of India ਲੈ ਕੇ ਆ ਰਹੀ ਹੈ।
ਜੀ ਜੀ
ਗਿਆਰਾਂ ਟੋਲ ਪੰਜਾਬ 'ਚ ਲੱਗਣੇ ਆ, ਇਹਨਾਂ ਨੂੰ ਕਹੋ ਇੱਕ ਰੋਕ ਕੇ ਦਿਖਾ ਦਿਓ, ਇੱਕ ਸਿੰਗਲ ਵੀ। ਤਾਂ ਮੈਂ ਤੰਜ਼ ਕੱਸਿਆ ਸੀ ਕਿ ਤੁਸੀਂ ਤੇ ਬੰਦ ਕਰਵਾਉਣ ਵਾਲੇ ਹੋ ਨਾ, ਤੁਸੀਂ ਤੇ ਕਹਿੰਦੇ ਸੀ ਟੋਲ ਅਸੀਂ ਰਹਿਣ ਹੀ ਨਹੀਂ ਦੇਣਾ, ਬੰਦ ਕਰਵਾ ਦਿਆਂਗੇ, ਅਸੀਂ ਜਨਤਾ ਦੀ ਲੁੱਟ ਨਹੀਂ ਹੋਣ ਦੇਣੀ।
ਜੀ। ਬਿਲਕੁਲ। ਹੂੰ। ਜੀ।
ਉਹ ਗਿਆਰਾਂ ਹੋਰ ਲੈ ਕੇ ਆ ਰਹੇ ਆ, ਗਿਆਰਾਂ ਗਿਆਰਾਂ ਆ ਰਹੇ ਆ।
ਜੀ ਜੀ।
ਤੇ ਅਗਾਂਹ ਮੈਂ ਤੁਹਾਨੂੰ ਸਾਰੀ ਲਿਸਟ ਵੀ ਦੱਸ ਦਿਆਂਗਾ ਕਿ ਕਿੱਥੇ ਕਿੱਥੇ ਉਹ ਲੱਗਣੇ ਨੇ। ਜੀ।
ਜੀ। ਅ, ਗੈਰੀ ਔਲਖ।
ਹਾਂਜੀ, ਤੁਸੀਂ ਇਹ ਰੱਖ ਲਾ ਜੇ ਬੰਦ ਕਰਾਤੇ ਨਾ ਤੇ ਤੁਹਾਡੇ ਹੱਕ 'ਚ ਪ੍ਰਚਾਰ ਕਰੂੰਗਾ, ਨਹੀਂ ਤਾਂ ਮੈਂ ਤੁਹਾਡਾ ਧੂੰਆਂ ਕੱਢੂੰਗਾ ਜੇ ਤੁਹਾਤੋਂ ਇੱਕ ਵੀ ਨਾ ਬੰਦ ਹੋਇਆ। ਧੰਨਵਾਦ, ਸਤਿ ਸ੍ਰੀ ਅਕਾਲ।